ਸਤਿ ਸ੍ਰੀ ਅਕਾਲ ਦੋਸਤੋ, Sabab Media ਦੇ ਪ੍ਰੋਗਰਾਮ Gustakhi maaf ਦੇ ਵਿੱਚ ਇੱਕ ਵਾਰ ਫਿਰ ਸਾਰੇ ਸੱਜਣ ਮਿੱਤਰ ਪਿਆਰਿਆਂ ਦਾ ਬਹੁਤ ਬਹੁਤ ਸਵਾਗਤ ਤੇ ਆਸ ਕਰਦਾ ਵੀ ਤੁਸੀਂ ਸਾਰੇ ਜਾਣੇ ਆਪਣੇ ਪਰਿਵਾਰਾਂ ਦੇ ਵਿੱਚ ਠੀਕ ਠਾਕ ਹੋਵੋਗੇ। ਤੇ ਅੱਜ ਹੋਰ ਇੱਕ ਬੜਾ ਹੀ ਗੰਭੀਰ ਮਾਮਲਾ ਤੁਹਾਡੇ ਨਾਲ ਵਿਚਾਰਨਾ ਹੈ, ਜਿੱਥੇ ਸਾਨੂੰ ਸਾਹ ਦੇ ਨਾਲ ਨਾਲ ਚੰਗੇ ਵਾਤਾਵਰਣ ਤੇ ਖਾਣੇ ਦੀ ਜ਼ਰੂਰਤ ਹੈ, ਉੱਥੇ ਸਾਨੂੰ ਸਿਹਤ ਸਹੂਲਤਾਂ, ਸਿੱਖਿਆ ਤੇ ਸੜਕਾਂ ਦੀ ਵੀ ਜ਼ਰੂਰਤ ਹੈ। ਪਰ ਮਾਫ ਕਰਨਾ, ਗੱਲ ਕੌੜੀ ਜ਼ਰੂਰ ਹੈ ਬਈ ਜੇਕਰ ਆਪਾਂ, ਮੈਂ ਤਾਂ ਆਪਣੇ ਇਲਾਕੇ ਦੀ ਗੱਲ ਕਰੂੰਗਾ, ਵੈਸੇ ਤਾਂ ਆਪਣੇ ਆਪਣੇ ਏਰੀਏ ਬਾਰੇ, ਆਪਣੇ ਆਪਣੇ ਇਲਾਕੇ ਬਾਰੇ ਸਾਰਿਆਂ ਨੂੰ ਪਤਾ, ਸਾਰੇ ਪੰਜਾਬ ਦੀ ਸਥਿਤੀ ਕਿਆ ਹੈ, ਸਾਰੇ ਭਲੀ ਭਾਂਤ ਜਾਣਦੇ ਨੇ। ਪਰ ਸਾਡਾ ਤਾਂ ਆਪਣਾ ਰੋਣਾ ਜਿੱਥੇ ਅਸੀਂ ਰੋਜ਼ ਖੱਜਲ ਖੁਆਰ ਹੁੰਨੇ ਆ। ਅਕਸਰ ਅਸੀਂ ਲੋਕਾਂ ਤੋਂ ਸੁਣਦੇ ਹਾਂ ਵੀ ਕਿਵੇਂ ਟੁੱਟੀਆਂ ਸੜਕਾਂ ਦੇ ਕਰਕੇ ਹਾਦਸੇ ਵਾਪਰ ਰਹੇ ਨੇ। ਗੱਲ ਕੌੜੀ ਜ਼ਰੂਰ ਹੈ, ਦੁੱਖ ਵੀ ਲੱਗਦਾ, ਕਿਉਂਕਿ ਜਦੋਂ ਅਸੀਂ ਸਰਕਾਰਾਂ ਦੇ ਵਿਰੁੱਧ ਬੋਲਦੇ ਹਾਂ, ਕਿਸੇ ਐਮਐਲਏ ਦੇ, ਮੰਤਰੀ ਦੇ ਵਿਰੁੱਧ ਬੋਲਦੇ ਹਾਂ, ਅਫਸਰ ਦੇ ਵਿਰੁੱਧ ਬੋਲਦੇ ਹਾਂ, ਫਿਰ ਪਰਚੇ ਵੀ ਹੋ ਜਾਇਆ ਕਰਦੇ ਨੇ। ਕਿਉਂਕਿ ਮੈਂ ਇਸ ਚੀਜ਼ ਦਾ ਮੈਂ ਸੰਤਾਪ ਭੋਗ ਰਿਹਾ, ਡਰ ਲੱਗਦਾ ਸੱਚ ਬੋਲਣ ਤੋਂ ਵੀ। ਪਰ ਮਿੱਤਰੋ, ਕੁੱਲ ਮਿਲਾ ਕੇ ਜਿਹੜੀ ਸੜਕਾਂ ਦੀ ਹਾਲਤ ਹੈ, ਖਾਸ ਕਰਕੇ ਹਲਕਾ ਖਰੜ ਦੀ ਗੱਲ ਕਰਾਂ ਤਾਂ ਇੱਥੇ ਬਿਲਕੁਲ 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 ਬੇੜਾ ਗਰਕਿਆ ਪਿਆ। ਕਿਸੇ ਪਾਸੇ ਸੜਕਾਂ ਦੀ ਜਿਹੜੀ ਹਾਲਤ ਸਹੀ ਨਹੀਂ ਹੈ। ਬੇਸ਼ੱਕ ਵਿਧਾਇਕ ਜੀ ਜੋ ਮਰਜ਼ੀ ਕਹਿਣ, ਪਰ ਕੁੱਲ ਮਿਲਾ ਕੇ ਸੜਕਾਂ ਦੀ ਜਿਹੜੀ ਸਥਿਤੀ ਠੀਕ ਨਹੀਂ ਹੈ, ਕਿਉਂਕਿ ਸੜਕ ਨਵੀਂ ਤਾਂ ਬਣਨੀ ਕੀ ਹੈ ਵੀ ਇਸ ਸਰਕਾਰ ਦੇ ਵਿੱਚ ਸੜਕ ਦੀ ਕਿਸੇ ਦੀ ਮੱਲਮ ਪੱਟੀ ਵੀ ਨਹੀਂ ਹੋਈ। ਟੁੱਟੀਆਂ ਸੜਕਾਂ ਨੇ, ਲੋਕ ਖੱਜਲ ਖੁਆਰ ਹੋ ਰਹੇ ਨੇ। ਲੋਕ ਜਿੱਥੇ ਆਪਣੀਆਂ ਲੱਤਾਂ ਬਾਹਾਂ ਤੜਵਾ ਰਹੇ ਨੇ, ਉੱਥੇ ਗੱਡੀਆਂ, ਸਕੂਟਰ, ਮੋਟਰਸਾਈਕਲ ਤੜਵਾ ਰਹੇ ਨੇ। ਰਹਿੰਦੀ ਖੂੰਹਦੀ ਕਸਰ ਅਵਾਰਾ ਜਾਨਵਰਾਂ ਨੇ ਕੱਢ ਦਿੱਤੀ, ਕਿਉਂਕਿ ਇਹ ਵੀ ਇੱਕ ਸੜਕਾਂ ਦਾ ਪਾਰਟ ਹੈ। ਅਕਸਰ ਹਾਦਸੇ ਹੁੰਦੇ ਨੇ ਅਗਾਰਾ ਅਵਾਰਾ ਗਾਵਾਂ ਦੇ ਨਾਲ, ਸਾਂਢਾਂ ਦੇ ਨਾਲ ਮੌਤਾਂ ਹੁੰਦੀਆਂ ਨੇ। ਮਾਫ ਕਰਨਾ ਵੀ ਜਦੋਂ ਤਾਂ ਕੋਈ ਗੈਂ, ਕੋਈ ਸਾਂਢ ਜ਼ਖਮੀ ਹੋ ਜਾਂਦਾ ਤਾਂ ਬਹੁਤ ਜਥੇਬੰਦੀਆਂ, ਬਹੁਤ ਆਗੂ, ਬਹੁਤ ਸਮਾਜ ਸੇਵੀ ਉਹਨਾਂ ਦੇ ਇਲਾਜ ਵਾਸਤੇ, ਉਹਨਾਂ ਦਾ ਉਹਨਾਂ ਨੂੰ ਦੱਬਣ ਦਬਾਉਣ ਵਾਸਤੇ ਅੱਗੇ ਆ ਜਾਂਦੇ ਨੇ। ਪਰ ਦੋਸਤੋ, ਜਦੋਂ ਕਿਸੇ ਦੀ ਲੱਤ ਬਾਂਹ ਟੁੱਟਦੀ ਹੈ, ਕੋਈ ਮਰ ਜਾਂਦਾ, ਫਿਰ ਕੋਈ ਜਥੇਬੰਦੀ, ਕੋਈ ਆਗੂ, ਕੋਈ ਨਹੀਂ ਆਉਂਦਾ। ਬੀਤੇ ਦਿਨ ਨਿਊ ਚੰਡੀਗੜ੍ਹ ਦੇ ਇੱਕ ਪਿੰਡ ਸੈਣੀ ਮਾਜਰਾ ਵਿੱਚ ਇੱਕ ਵਿਅਕਤੀ ਨੂੰ ਬਹੁਤ ਬੁਰੀ ਤਰ੍ਹਾਂ ਸਾਂਢ ਨੇ ਜ਼ਖਮੀ ਕਰ ਦਿੱਤਾ ਤੇ ਪੀਜੀਆਈ ਵੱਲੋਂ ਉਸ ਬੰਦੇ ਨੂੰ ਜਵਾਬ ਦਿੱਤਾ ਗਿਆ ਕਿ ਇਹਦਾ ਇਹ ਖਤਮ ਹੈ ਕੰਮ, ਬਚਣਾ ਨਹੀਂ ਹੈ। ਅਫਸੋਸ ਕਿ ਅੱਜ ਤੱਕ ਉਹਨਾਂ ਦੀ ਕਿਸੇ ਸਿਆਸੀ ਆਗੂ ਨੇ, ਕਿਸੇ ਜਥੇਬੰਦੀ ਨੇ, ਕਿਸੇ ਸਮਾਜ ਸੇਵੀ ਨੇ ਉਹਨਾਂ ਦੀ ਸਾਰ ਨਹੀਂ ਲਈ ਤੇ ਉਹ ਬੰਦਾ ਕੋਮਾ ਦੇ ਵਿੱਚ ਹੈ। ਬਸ ਇਹ ਹੈ ਵੀ ਜਦੋਂ ਤੱਕ ਆਕਸੀਜਨ ਲੱਗੀ ਹੋਈ ਹੈ, ਵੈਂਟੀਲੇਟਰ ਤੇ ਹੈ, ਉਦੋਂ ਤੱਕ ਹੈ, ਨਹੀਂ ਤਾਂ ਖਤਮ ਹੈ। ਤੋ ਉਦੋਂ ਉਦੋਂ ਕਿਉਂ ਨਹੀਂ ਜਾਂਦੇ ਹੋ ਤੁਸੀਂ? ਕੋਈ ਕਿਸੇ ਨੂੰ, ਜਾਨਵਰ ਨੂੰ, ਗਾਂ ਨੂੰ ਜਾਂ ਜ਼ਖਮੀ ਕਰ ਦੇਵੇ ਤਾਂ ਤੁਸੀਂ ਪਰਚੇ ਕਰਾਉਣ ਤੋਂ ਜਾਂਦੇ ਹੋ। ਮਾਫ ਕਰਨਾ, ਗੱਲ ਕੌੜੀ ਹੈ, ਪਰ ਉਹਦਾ ਵੀ ਦੁੱਖ ਦਰਦ ਤੁਸੀਂ ਜ਼ਰੂਰ ਪੁੱਛਿਆ ਕਰੋ ਵੀ ਜੋ ਕਿਸ ਕੋਈ ਜ਼ਖਮੀ ਹੋ ਗਿਆ, ਕਿਸੇ ਦੇ ਘਰ ਦਾ ਚਿਰਾਗ ਬੁੱਝ ਗਿਆ, ਉਦੋਂ ਤੁਸੀਂ ਕੋਈ ਉਹਨਾਂ ਦੇ ਘਰ ਕੋਈ ਉਹਨਾਂ ਦੀ ਕੋਈ ਸਾਰ ਨਹੀਂ ਲੈਂਦਾ। ਫੋਟੋ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਆਹ ਬੰਦਾ ਸੈਣੀ ਮਾਜਰਾ, ਨਿਊ ਚੰਡੀਗੜ੍ਹ ਦੇ ਵਿੱਚ ਪਿੰਡ ਪੈਂਦਾ ਸੈਣੀ ਮਾਜਰਾ, ਕਿਉਂਕਿ ਇਹ ਜਿਹੜਾ ਇਲਾਕਾ ਸਾਡਾ ਘਾਟ ਦਾ ਇਲਾਕਾ, ਵਿਧਾਨ ਸਭਾ ਹਲਕਾ ਖਰੜ, ਡਿਸਟ੍ਰਿਕਟ ਮੋਹਾਲੀ ਦਾ ਏਰੀਆ, ਵੈਸੇ ਤਾਂ ਕੁਦਰਤ ਪੱਖੋਂ ਤਾਂ ਬਹੁਤ ਖੂਬਸੂਰਤ ਹੈ। ਸ਼ਿਵਾਲਿਕ ਦੀਆਂ ਪਹਾੜੀਆਂ ਨੇ ਨੇੜੇ, ਹਿਮਾਚਲ ਹੈ ਨੇੜੇ, ਵਾਤਾਵਰਨ ਪੱਖੋਂ ਤਾਂ ਬਹੁਤ ਖੂਬਸੂਰਤ ਹੈ, ਪਰ ਘਟੀਆ ਲੀਡਰਾਂ ਦੀ ਬਦੌਲਤ, ਘਟੀਆ ਅਫਸਰਸ਼ਾਹੀ ਦੀ ਬਦੌਲਤ, ਘਟੀਆ ਕੀ ਕਹਾਂ ਤੁਹਾਨੂੰ ਮੈਂ, ਉਹਨਾਂ ਦੀ ਬਦੌਲਤ ਇੱਥੇ ਸੜਕਾਂ ਦਾ ਜਿਹੜਾ ਬੇੜਾ ਗਰਕਿਆ ਪਿਆ। ਅਕਸਰ ਪਹਿਲਾਂ ਹੁੰਦਾ ਕੀ ਸੀ ਸਰਕਾਰਾਂ ਦੇ ਵਿੱਚ, ਠੀਕ ਹੈ ਸਰਕਾਰਾਂ ਵੀ ਖਾਂਦੀਆਂ ਨੇ ਸਾਰੀਆਂ, ਦੁੱਧ ਧੋਤਾ ਕੋਈ ਵੀ ਨਹੀਂ, ਪਰ ਘੱਟੋ ਘੱਟ ਘੱਟੋ ਘੱਟ ਕੁਝ ਤਾਂ ਸਹੂਲਤਾਂ ਤੁਸੀਂ ਲੋਕਾਂ ਨੂੰ ਦਿਓ। ਆਏ ਦਿਨ ਤੁਸੀਂ ਆ ਮੈਂ ਫੋਟੋਆਂ ਦੇ ਵਿੱਚ ਵੀ ਤੁਹਾਨੂੰ ਦਿਖਾ ਦਿਆਂ, ਇਹ ਕੋਈ ਛੱਪੜ ਦਾ ਰੂਪ ਨਹੀਂ ਹੈਗਾ ਇਹ ਇਹ ਇਲਾਕੇ ਦੀਆਂ ਬਲਾਕ ਮਾਜਰੀ ਦੀਆਂ ਵਿਧਾਨ ਸਭਾ ਹਲਕਾ ਖਰੜ ਦੀਆਂ ਸੜਕਾਂ ਨੇ। ਤੁਸੀਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇਹ ਪੱਕੀਆਂ ਸੜਕਾਂ ਸੀ, ਇਹ ਪੱਕੀਆਂ ਸੜਕਾਂ ਸੀਗੀਆਂ ਪਹਿਲੀਆਂ ਸਰਕਾਰਾਂ ਵੇਲੇ, ਪੱਕੀਆਂ ਸੜਕਾਂ ਸੀ, ਪਰ ਅੱਜ ਇਹ ਲੱਗਦਾ ਨਹੀਂ ਵੀ ਇਹ ਪੱਕੀਆਂ ਸੜਕਾਂ, ਇਹ ਇਹ ਜਿਹੜੀਆਂ ਸੜਕਾਂ ਨੇ ਛੱਪੜਾਂ ਦਾ ਰੂਪ ਧਾਰਨ ਕਰ ਚੁੱਕੀਆਂ। ਇਹ ਲੱਗਦਾ ਜਿਵੇਂ ਛੱਪੜ ਹੈ। ਤੁਸੀਂ ਬਿਲਕੁਲ ਫੋਟੋ ਦੇ ਵਿੱਚ, ਤੁਸੀਂ ਸਾਫ਼ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਬਿਲਕੁਲ ਛੱਪੜ ਲੱਗਦਾ ਹੈ, ਬਲਕਿ ਛੱਪੜ ਨਹੀਂ, ਪੱਕੀ ਸੜਕ ਸੀ, ਲਿੰਕ ਸੜਕ ਹੈ। ਅਜਿਹੀ ਤਸਵੀਰ ਬਹੁਤ ਹੈ, ਬਹੁਤ ਪਿੰਡਾਂ ਦੀ ਅਜਿਹੀ ਤਸਵੀਰ ਹੈ। ਅਫਸੋਸ ਵੀ ਜਿਹੜੇ ਸਰਕਾਰਾਂ ਦੇ ਅੱਗੇ ਨੇ, ਆਗੂ ਨੇ, ਚਮਚੇ ਨੇ, ਉਹ ਵੀ ਬੋਲਦੇ ਨਹੀਂ। ਵੈਸੇ ਤਾਂ ਹੋਰ ਬਿਨਾਂ ਮਤਲਬ ਤੋਂ ਬਿਨਾਂ ਮਤਲਬ ਤੋਂ ਜਿਹੜੇ ਮੁੱਦੇ ਨੇ ਉਹਨਾਂ ਤੇ ਬਹੁਤ ਲੰਮੀ ਲੰਮੀ ਡਿਬੇਟ ਕਰਦੇ ਨੇ, ਬਹੁਤ ਬਹਿਸ ਕਰਦੇ ਨੇ, ਪਰ ਘੱਟੋ ਘੱਟ ਤੁਸੀਂ ਵੀ ਉੱਥੇ, ਜ਼ਰੂਰੀ ਨਹੀਂ ਹੈ ਵੀ ਅਸੀਂ ਉਹਨਾਂ ਸੜਕਾਂ ਤੇ ਅਸੀਂ ਹੀ ਅਸੀਂ ਜਾਣਾ, ਸਾਡੇ ਬੱਚਿਆਂ ਨੇ ਜਾਣਾ, ਸਾਡੇ ਪਰਿਵਾਰਾਂ ਨੇ ਜਾਣਾ। ਤੁਹਾਡੇ ਵੀ ਪਰਿਵਾਰ ਇੱਥੇ, ਤੁਸੀਂ ਕਿਹੜੇ ਜਾ ਕੇ ਲੰਡਨ 'ਚ ਤੁਸੀਂ ਰਹਿੰਦੇ ਹੋ, ਤੁਸੀਂ ਵੀ ਇੱਥੇ ਰਹਿੰਦੇ ਹੋ, ਭਲੀ ਭਾਂਤ ਤੁਸੀਂ ਵੀ ਜਾਣਦੇ ਹੋ। ਜੁਰਤ ਰੱਖਿਆ ਕਰੋ ਬੋਲਣ ਦੀ ਘੱਟੋ ਘੱਟ। ਜੇ ਤੁਸੀਂ ਚਮਚਾਗਿਰੀ ਕਿਸੇ ਲੀਡਰ ਦੀ, ਕਿਸੇ ਵਿਧਾਇਕ ਦੀ, ਕਿਸੇ ਮੰਤਰੀ ਦੀ ਚਮਚਾਗਿਰੀ ਕਰਦੇ ਹੋ ਤਾਂ ਘੱਟੋ ਘੱਟ ਆਪਣੇ ਇਲਾਕੇ ਵਾਸਤੇ ਜ਼ਰੂਰ ਬੋਲਿਆ ਕਰੋ। ਪਿਛਲੇ ਦਿਨ ਇੱਕ ਹਸਪੀਟਲ ਦੇ ਵਿੱਚ ਬੂਥਗੜ੍ਹ ਦੇ ਵਿੱਚ ਇੱਕ ਮਾਮਲਾ ਆਇਆ। ਰਾਤ ਵੇਲੇ ਇੱਕ ਕੋਈ ਬੰਦਾ, ਮੈਂ ਤਾਂ ਬੇਵਕੂਫ ਬੰਦਾ ਉਹਨੂੰ ਕਹੂੰਗਾ, ਨੇੜਲੇ ਪਿੰਡ ਦਾ ਇੱਕ ਆਇਆ ਆਪਣੀ ਮਿਸਿਜ ਨੂੰ ਲੈ ਕੇ ਰਾਤ ਨੂੰ, ਅੱਧੀ ਰਾਤ ਨੂੰ, ਤੇ ਉੱਥੇ ਜਾ ਕੇ ਪੁੱਛਣ ਲੱਗ ਗਿਆ ਵੀ ਡਾਕਟਰ ਕਿੱਥੇ? ਡਾਕਟਰ ਹੈ ਨਹੀਂ, ਉੱਥੇ ਸਟਾਫ ਹੀ ਹੁੰਦਾ, ਕਿਉਂਕਿ ਸਾਰੇ ਪਾਸੇ ਵੀ ਹਸਪੀਟਲਾਂ ਦਾ ਵੀ ਮਾੜਾ ਹਾਲ ਹੈ। ਉੱਥੇ ਸਿਰਫ ਇੱਕ ਜਿਹੜਾ ਸਟਾਫ ਹੁੰਦੀ ਹੈ ਐਮਰਜੈਂਸੀ ਦੇ ਵਿੱਚ। ਤੇ ਉੱਥੇ ਆ ਕੇ ਰੋਹਬ ਝਾੜਨ ਲੱਗਿਆ ਵੀ ਡਾਕਟਰ ਨਹੀਂ ਹੈਗੇ ਜੀ, ਕੀ ਹੈ, ਕੀ ਹੈ, ਕੀ ਹੈ। ਤੇ ਉਹ ਮਤਲਬ ਸਟਾਫ ਨੂੰ ਇੱਥੇ ਤੱਕ ਰੋਹਬ ਮਾਰਨ ਲੱਗਿਆ, ਆਖੇ ਮੇਰਾ ਮੁੰਡਾ ਤਾਂ ਸੀਐਮ ਹਾਊਸ ਲੱਗਿਆ, ਮੈਂ ਬਦਲੀ ਕਰਾ ਦੂੰਗਾ, ਮੈਂ ਕਾਰਵਾਈ ਕਰਾ ਦੂੰਗਾ, ਮੈਂ ਉਹ ਕਰਾ ਦੂੰਗਾ, ਉਹ ਕਰਾ ਦੂੰਗਾ। ਚਲੋ ਠੀਕ ਹੈ, ਅਗਲੇ ਦਾ ਮੁੰਡਾ ਸੀਐਮ ਹਾਊਸ ਲੱਗਿਆ, ਉਹਨੂੰ ਵੀ ਧੌਂਸ ਹੈ, ਆਕੜ ਉਹਨੂੰ ਵੀ, ਗਰੂਰ ਹੈ, ਮਾਣ ਵੀ ਹੋ ਸਕਦਾ। ਚਲੋ ਖੈਰ, ਬਹੁਤ ਸਾਡੇ ਮਿੱਤਰ ਪਿਆਰੇ ਬਥੇਰੇ ਸੀਐਮ ਹਾਊਸ ਲੱਗੇ ਨੇ। ਤਾਂ ਮੇਰਾ ਕਹਿਣ ਦਾ, ਮੈਂ ਫਿਰ ਉਹ ਉਦੋਂ ਵੀ ਖਬਰ ਵੀ ਨਸ਼ਰ ਕੀਤੀ ਸੀ ਕਿ ਵੀ ਠੀਕ ਹੈ, ਤੁਹਾਡਾ ਮੁੰਡਾ ਸੀਐਮ ਹਾਊਸ ਲੱਗਿਆ, ਘੱਟੋ ਘੱਟ ਤੁਸੀਂ ਇੱਥੇ ਸੜਕਾਂ ਦੀ ਹਾਲਤ ਦਾ ਸੁਧਾਰ ਦਿਓ। ਉਹਨਾਂ ਨੂੰ ਕਹਿ ਕੇ ਘੱਟੋ ਘੱਟ ਜੇ ਵਿਧਾਇਕ ਦੇ ਵੱਸ ਦੀ ਗੱਲ ਨਹੀਂ ਹੈਗੀ, ਮੰਤਰੀ ਦੇ ਵੱਸ ਦੀ ਗੱਲ ਨਹੀਂ ਹੈਗੀ, ਤੁਸੀਂ ਸੀਐਮ ਹਾਊਸ ਹੀ ਕਿਸੇ ਨੂੰ ਕਹਿ ਦਿਓ ਕਿ ਸਾਡੇ ਇਲਾਕੇ ਦੀਆਂ ਸੜਕਾਂ ਦਾ ਬਹੁਤ ਬੁਰਾ ਹਾਲ ਹੈ। ਬੇਸ਼ੱਕ ਚੰਡੀਗੜ੍ਹ ਦੇ ਨੇੜੇ ਬੈਠੇ ਆ, ਦੀਵੇ ਥੱਲੇ ਹਨੇਰਾ, ਪਰ ਬਹੁਤ ਬਹੁਤ ਕੁੱਲ ਮਿਲਾ ਕੇ ਬਹੁਤ ਬੁਰਾ ਹਾਲ ਹੈ। ਬਾਰ-ਬਾਰ ਕੀ ਕਹਾਂ ਤੁਹਾਨੂੰ, ਕਈਆਂ ਨੂੰ ਲੱਗਣਾ ਕਿ ਬਾਤ ਤਾਂ ਪਤੰਗੜ ਹੈ, ਪਰ ਅਫਸੋਸ ਹੈ ਇਸ ਗੱਲ ਦਾ ਵੀ ਰੋਜ਼ ਲੋਕਾਂ ਦੀਆਂ ਲੱਤਾਂ ਬਾਹਾਂ ਗੱਡੀਆਂ ਟੁੱਟ ਰਹੀਆਂ ਨੇ। ਘੱਟੋ ਘੱਟ ਘੱਟੋ ਘੱਟ ਜੇ ਕੋਈ ਨਵੀਂ ਨਹੀਂ ਬਣਾਉਣੀ, ਘੱਟੋ ਘੱਟ ਜਿਵੇਂ ਚੰਨੀ ਸਾਹਿਬ ਮੰਗ ਪੈਂਚਰ ਤਾਂ ਲਾ ਦਿਓ, ਪੈਚ ਤਾਂ ਲਾ ਦਿਓ, ਘੱਟੋ ਘੱਟ ਟੋਏ ਤਾਂ ਭਰ ਦਿਓ, ਮਿੱਟੀ ਪਾ ਦਿਓ। ਪਹਿਲਾਂ ਤਾਂ ਸਾਨੂੰ ਕਿਤੇ ਉਹ ਬੇਲਦਾਰ ਦਿਖਦੇ ਦਿਖ ਜਿਆ ਕਰਦੇ ਸੀਗੇ ਸੜਕਾਂ ਵਾਲੇ, ਉਹ ਇਹ ਉਹ ਉਹ ਸੀਗਾ ਵੀ ਥੋੜ੍ਹੀ ਥੋੜ੍ਹੀ ਦੇਰ ਬਾਅਦ ਉਹ ਚਾਹ ਧਰਦੇ ਨੇ, ਰੋਟੀ ਬਣਾਉਂਦੇ ਨੇ, ਆਰਾਮਦਾਰੀ ਕਰਦੇ, ਪਰ ਕਿਤੇ ਨਾ ਕਿਤੇ ਦੋ ਚਾਰ ਤਸਲੇ ਵੀ ਸਿੱਟ ਦਿਆ ਕਰਦੇ ਸੀਗੇ, ਕੋਈ ਨਾ ਕੋਈ ਟੋਆ ਭਰਦਿਆ ਕਰਦੇ ਸੀਗੇ, ਜੇ ਕਰਕੇ ਲੁੱਕ ਬਜਰੀ ਨਹੀਂ ਪੈਂਦੀ, ਘੱਟੋ ਘੱਟ ਮਿੱਟੀ ਦੇ ਨਾਲ ਤਾਂ ਟੋਆ ਭਰਦਾ ਸੀ। ਪਰ ਹੁਣ ਤਾਂ ਮਿੱਤਰੋ ਮਿੱਟੀ ਦੇ ਨਾਲ ਵੀ ਟੋਆ ਨਹੀਂ ਭਰਿਆ, ਪਤਾ ਨਹੀਂ ਲੱਗਦਾ ਵੀ ਸੜਕ ਕਿੱਥੇ ਰਹਿ ਗਈ, ਟੋਆ ਕਿੱਥੇ ਰਹਿ ਗਿਆ, ਕਿੱਥੇ ਪਾਣੀ ਖੜਾ, ਗੋਡੇ ਗੋਡੇ ਡੂੰਘੇ ਟੋਏ ਨੇ। ਦੁੱਖ ਲੱਗਦਾ ਜਦੋਂ ਕਿਤੇ ਸ਼ਾਮ ਵੇਲੇ ਕਿਸੇ ਨੇ ਜਾਂ ਸਵੇਰੇ ਕਿਤੇ ਕੰਮ ਤੇ ਜਾਣਾ ਜਾਂ ਸ਼ਾਮ ਨੂੰ ਵਾਪਸੀ ਘਰ ਆਉਣਾ। ਜੇ ਕਿਤੇ ਅੱਜ ਬਰਸਾਤਾਂ ਦਾ ਮੌਸਮ ਹੈ, ਜੇ ਕਿਤੇ ਮੀਂਹ ਲੱਗ ਜੇ ਪੈਣ, ਫਿਰ ਸਥਿਤੀ ਹੋਰ ਵੀ ਜ਼ਿਆਦਾ ਨਾਜ਼ੁਕ ਹੋ ਜਾਂਦੀ ਹੈ। ਸਾਰਾ ਘਾਟ ਦਾ ਇਲਾਕਾ ਜਿਹੜਾ ਜ਼ਿਆਦਾਤਰ ਪਹਾੜੀ ਏਰੀਆ, ਨਦੀਆਂ ਪੈਂਦੀਆਂ ਨੇ ਬਹੁਤ ਜ਼ਿਆਦਾ। ਕਈ ਜਗ੍ਹਾ ਤਾਂ ਬਹੁਤ ਦੇਰ ਦੇ ਬਹੁਤ ਦੇਰ ਦੇ ਸ਼ੁਰੂ ਤੋਂ ਜਦ ਤੋਂ ਸਰਕਾਰ ਬਣੀ ਉਦੋਂ ਦਾ ਲਾਰਾ ਲੱਗ ਰਹੇ ਨੇ ਕਿ ਪੁਲ ਬਣ ਗਏ, ਪਰ ਪੁਲ ਬਣਨਾ ਕਿੱਥੇ, ਹੁਣ ਤਾਂ ਅੱਧ ਨਾਲੋਂ ਵੀ ਅੱਧ ਟਾਈਮ ਜਿਹੜਾ ਸਰਕਾਰ ਦਾ ਰਹਿ ਗਿਆ। ਬਾਕੀ ਦੇਖੋ, ਸ਼ਾਇਦ ਹੋ ਵੀ ਸਕਦਾ, ਆਸ ਹੈ, ਆਸ ਤੇ ਦੁਨੀਆ ਜਿਉਂਦੀ ਹੈ। ਦੁੱਖ ਲੱਗਦਾ ਵੀ ਜਿੱਥੇ ਅਸੀਂ ਇੰਨੀ ਇਮਾਨਦਾਰ ਸਰਕਾਰ ਨੂੰ ਇੰਨੀਆਂ ਹੋਰਾਂ ਦੇ ਨਾਲੋਂ ਲੱਗਦਾ ਸੀਗਾ ਵੀ ਇਹ ਤਾਂ ਭ੍ਰਿਸ਼ਟਾਚਾਰ ਕਰਦੇ ਨੇ ਕਾਂਗਰਸੀ, ਅਕਾਲੀ, ਬੀਜੇਪੀ ਜਾਂ ਹੋਰ ਕਿਤੇ, ਪਰ ਦੁੱਖ ਇਸ ਗੱਲ ਦਾ ਲੱਗਦਾ ਵੀ ਕੀ ਹੈ ਵੀ ਚਲੋ ਸਿਹਤ ਸਹੂਲਤਾਂ ਦਾ ਬੇੜਾ ਗਰਕ ਹੋਇਆ ਪਿਆ, ਸਿੱਖਿਆ ਦਾ ਪਤਾ ਹੀ ਹੈ ਸਾਰਿਆਂ ਨੂੰ। ਪਰ ਸੜਕਾਂ ਦੀ ਅੱਜ ਜਿਹੜਾ ਮੇਰਾ ਮੁੱਦਾ ਸੀਗਾ Gustakhi maaf ਦੇ ਵਿੱਚ, ਮੈਂ ਸਿਰਫ ਸੜਕਾਂ ਬਾਰੇ ਗੱਲ ਕਰਨੀ ਚਾਹੁੰਦਾ ਸੀਗਾ। ਕਈ ਦਿਨ ਦੀ ਗੱਲ ਸੀ ਮਨ ਦੇ ਵਿੱਚ, ਮੁੱਦੇ ਬਹੁਤ ਨੇ, ਪਰ ਇਹ ਕੀ ਹੈ ਵੀ ਘੱਟੋ ਘੱਟ ਘੱਟੋ ਘੱਟ ਘੱਟੋ ਘੱਟ ਇੱਕ ਦੋ ਤਾਂ ਮਸਲੇ ਕੋਈ ਹੱਲ ਹੋਣ। ਲੈਂਡ ਪੂਲਿੰਗ ਨੂੰ ਲੈ ਕੇ, ਹੋਰ ਲੈ ਕੇ ਰੋਜ਼ ਨਵਾਂ ਨਵਾਂ ਬਖੇੜਾ ਖੜਾ, ਰੋਜ਼ ਜਥੇਬੰਦੀਆਂ, ਰੋਜ਼ ਮੁਲਾਜ਼ਮ ਕਿਤੇ ਧਰਨਿਆਂ ਤੇ। ਕੱਲ੍ਹ ਇੱਕ ਕਿਸਾਨ ਉਹਦੇ ਕਿਸਾਨ ਮੋਰਚੇ ਵੱਲੋਂ ਟਰੈਕਟਰ ਮਾਰਚ ਨਿਕਲਿਆ ਸੀ। ਦੁੱਖ ਹੈ ਇਸ ਗੱਲ ਦਾ, ਤਕਲੀਫ ਹੈ ਕਿ ਸਾਡਾ ਅਸੀਂ ਸਾਰਿਆਂ ਨੂੰ ਆਸ ਸੀਗੀ ਕਿ ਸ਼ਾਇਦ ਸਾਡਾ ਜਿਹੜਾ ਪੰਜ ਸਾਲ ਦੀ ਸਰਕਾਰ ਦੇ ਵਿੱਚ, ਜਿਵੇਂ ਕਹਿੰਦੇ ਕਿ ਸੱਤਰ ਸਾਲ ਦਾ ਸ਼ਾਇਦ ਰੋਣਾ ਜਿਹੜਾ ਉਹ ਧੋਇਆ ਜਾਵੇ, ਪਰ ਨਹੀਂ ਦੋਸਤੋ, Gustakhi maaf. ਮੈਨੂੰ ਐਂ ਲੱਗਦਾ ਵੀ ਪੰਜ ਸਾਲ ਦੇ ਵਿੱਚ ਅਸੀਂ ਬਹੁਤ ਹੋਰ ਪਿੱਛੇ ਚੱਲ ਜਾਂਗੇ, ਅਸੀਂ ਕਈ ਸਾਲ ਹੋਰ ਪਿੱਛੇ ਚੱਲ ਜਾਂਗੇ। ਕਰਜ਼ੇ ਦੀ ਪੰਡ ਦਿਨ ਪਰ ਦਿਨ ਵੱਧ ਰਹੀ ਹੈ, ਹੱਲ ਕੋਈ ਹੋ ਨਹੀਂ ਰਿਹਾ। ਬਿਜਲੀ ਤੁਸੀਂ ਫ੍ਰੀ ਕਰਤੀ, ਸਫ਼ਰ ਤੁਸੀਂ ਫ੍ਰੀ ਕਰਤਾ, ਫ੍ਰੀ ਨਾ ਕਰੋ, ਘੱਟੋ ਘੱਟ ਘੱਟ ਖਰਚੇ ਤੇ ਦੇ ਦਿਓ। ਅੱਜ ਸਾਨੂੰ ਸੌਖਾ ਲੱਗਦਾ ਹੈ ਵੀ ਸਾਡੀ ਜੁੱਤੀਆਂ ਸਾਡਾ ਸਿਰ ਹੈ। ਕਰਜ਼ਾ ਲੈਣਾ ਬਹੁਤ ਸੌਖਾ, ਮੋੜਨਾ ਬਹੁਤ ਔਖਾ ਹੈ। Gustakhi maaf. ਤੇ ਅੱਜ ਦੇ ਲਈ ਇੰਨਾ ਹੀ। ਤੇ ਜੇਕਰ ਪ੍ਰੋਗਰਾਮ ਚੰਗਾ ਲੱਗਦਾ, ਜਰੂਰ ਅੱਗੇ ਸ਼ੇਅਰ ਕਰ ਦਿਆ ਕਰੋ, ਆਪਣੇ ਸੁਝਾਅ ਜਰੂਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਅੱਜ ਦੇ ਲਈ ਇੰਨਾ ਹੀ, Gustakhi maaf, thank you.